ਜੀ ਗਿਆ ਸੀ ਤੋਂ ਅਰਮੀਨੀਆ। ਅਰਮੀਨੀਆ ਦੇ ਵਿੱਚ ਗਏ ਨੂੰ ਹੋ ਗਏ ਸੀ ਛੇ ਸੱਤ ਮਹੀਨੇ ਹੋ ਗਏ ਸੀ ਗਏ ਨੂੰ। ਸੱਤਵਾਂ ਮਹੀਨਾ ਜਾਣ ਡਿਆ ਸੀ ਗਏ ਨੂੰ, ਤੇ ਆਪਣੇ ਵੱਲੋਂ ਤਾਂ ਅਸੀਂ ਕਮਾਈ ਕਰਕੇ ਘੱਲਿਆ ਸੀ, ਚੁੱਕ ਚੁਕਾ ਕੇ ਲਾ ਕੇ ਪੰਜ ਕੁ ਲੱਖ ਰੁਪਈਆ ਲਾਇਆ ਸੀ ਚੁੱਕ ਚੁਕਾ ਕੇ, ਤੇ ਕਮਾਉਣ ਵਾਸਤੇ ਘੱਲਿਆ ਸੀ ਵੀ ਚਲੋ ਘਰ ਦੇ ਹਾਲਤ ਜਿਹੜੇ ਆ ਕੁਛ ਬਦਲ ਜਾਣਗੇ ਹਾਲਾਤ। ਇੰਨਾ ਨਹੀਂ ਸੀ ਪਤਾ ਸਾਡੇ ਪੁੱਤ ਨਾਲ ਇਹ ਕੁਛ ਹੋਣਾ। ਜਿੱਦਣ ਇੱਦਾਂ ਹੋਈ ਆ ਗੱਲ ਵੀ ਉਹਦੇ ਨਾਲ, ਤੇ ਰਾਤ ਨੂੰ ਗੱਲ ਕੀਤੀ, ਆਂਦਾ ਮਾਂ ਮੈਨੂੰ ਬੁਖਾਰ ਚੜਿਆ ਆ ਤੇ ਮੈਨੂੰ ਕਾਹਲੀ ਪੈਣੀ, ਨਾਲੇ ਘਬਰਾਹਟ ਹੋਣ ਡਈ ਆ। ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ, ਉਸ ਦਿਨ ਮਾਂ ਨੇ ਪੈਸੇ ਪਾ ਤੇ ਨੇ, ਬਾਈ ਸੌ ਰੁਪਈਆ ਵੀ ਪਾਇਆ ਉਹਨੂੰ ਅਕਾਊਂਟ ਉਹਦੇ 'ਚ ਵਿੱਚ ਵੀ ਆਹ ਲੈ ਦਵਾਈ ਲੈ। ਤੇ ਫਿਰ ਥੋੜ੍ਹੇ ਦਿਨ ਬਾਅਦ ਫਿਰ ਆਂਦਾ ਮੈਨੂੰ ਅੱਜ ਜ਼ਿਆਦਾ ਘਬਰਾਹਟ ਹੋਣ ਡਈ ਆ ਤੇ ਕਾਹਲੀ ਪੈਣ ਡਈ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋਣ ਡਿਆ। ਆਂਦੀ ਪੁੱਤ ਤੂੰ ਇੱਦਾਂ ਕਰ ਵੀ ਨਹਾ ਧੋ ਕੇ ਤੇ ਲੰਮੇ ਪੈ ਤੇ ਰੈਸਟ ਕਰ, ਖਰੇ ਤੂੰ ਠੀਕ ਹੋ ਜਾਏਗਾ ਤੇ ਘਬਰਾਹਟ ਪੈਣੀ। ਆਂਦਾ ਇੱਥੇ ਨਾ ਆਕਸੀਜਨ ਦੀ ਵੀ ਥੋੜ੍ਹੀ ਜਿਹੀ ਕਮੀ ਆ। ਇੰਨਾ ਪਤਾ ਹੀ ਨਹੀਂ ਹੈਗਾ ਵੀ ਇਹ ਕੰਮ ਹੋ ਜਾਣਾ ਹੈ। ਇਹਨਾਂ ਤਾਂ ਸੋਚਿਆ ਹੀ ਨਹੀਂ ਸੀ ਮਨ ਦੇ ਵਿੱਚ। ਤੇ ਆਪਣੇ ਉਹਨਾਂ ਤੋਂ ਚੰਗੇ ਕੰਮਾਂ ਵਾਸਤੇ ਭੇਜੀਦਾ, ਕਮਾਈ ਵਾਸਤੇ ਭੇਜੀਦਾ।
ਘਰ ਦੇ ਹਾਲਾਤ ਵੀ ਮਾੜੇ ਨੇ, ਚੁੱਕ ਚੁਕਾ ਕੇ ਭੇਜਿਆ।
ਤੇ ਹਾਲਤ ਹੀ ਮਾੜੀ, ਸਭ ਚੁੱਕ ਚੁਕਾ ਕੇ ਮਾਂ ਵਿਚਾਰੀ ਦਾ ਕੀ ਰਹਿ ਗਿਆ, ਕੁਛ ਵੀ ਨਹੀਂ, ਲੱਕ ਹੀ ਟੁੱਟ ਗਿਆ ਸਾਰਾ ਚੁੱਕ ਚੁਕਾ ਕੇ। ਬੜੇ ਔਖੇ ਪੁੱਤ ਪਾਲਿਆ।
ਕਿੰਨੇ ਭੈਣ ਭਰਾ ਸਨ?
ਇਹ ਦੋ ਭਰਾ ਸੀ, ਦੂਜਾ ਬਾਰਾਂ ਕੁ ਸਾਲ ਦਾ ਹੈ, ਛੋਟਾ, ਇਹੋ ਹੀ ਵੱਡਾ ਸੀ। ਇਹਦੇ ਤੇ ਆਸਾਂ ਸੀ, ਇਹਨੇ ਕਮਾਉਣਾ, ਇਹ ਚਲ ਗਿਆ ਚੁੱਕ ਚੁਕਾ ਕੇ। ਹੁਣ ਤਾਂ ਅਸੀਂ ਇਹ ਉਹਨੂੰ ਅਸੀਂ ਤਾਂ ਦਿਲਾਸਾ ਦਿੰਦੇ ਹਾਂ ਵੀ ਪੁੱਤ ਕੋਈ ਗੱਲ ਨਹੀਂ, ਇੱਕ ਮਹੀਨਾ ਕੱਢ ਟਾਈਮ, ਤੈਨੂੰ ਇਟਲੀ ਗਾੜੀ ਕੱਢ ਦਾਂਗੇ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ। ਇਹਨਾਂ ਨਹੀਂ ਪਤਾ ਵੀ ਪੁੱਤ ਨੇ ਡੱਬੇ 'ਚ ਪੈਕ ਹੋ ਕੇ ਆ ਜਾਣਾ, ਇਹਨਾਂ ਤਾਂ ਸੋਚਿਆ ਹੀ ਨਹੀਂ ਹੈਗਾ ਆਪਾਂ।
ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੁਹਾਡੇ ਹੁਣ ਕੀ ਮੰਗਦੇ ਆ, ਵੇਖੋ ਸਾਨੂੰ ਤੇ ਇੰਨੀ ਬੜੀ ਖੁਸ਼ੀ ਹੋਈ ਸਾਡੀ ਲਾਸ਼ ਮਿਲ ਗਈ, ਸਾਨੂੰ ਤੇ ਇਹ ਵੀ ਨਹੀਂ ਆਸ ਹੈਗੀ। ਪ੍ਰਸ਼ਾਸਨ ਦਾ ਇਹੋ ਹੀ ਹੈ ਵੀ ਇੱਥੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਬੱਚੇ ਕਿਉਂ ਧੱਕੇ ਖਾਣ, ਕਿਉਂ ਧੱਕੇ, ਇੱਕ ਢਿੱਡ ਪਤਲੀ ਬਾਹਰ ਬੱਚੇ ਭੇਜੀ ਤੇ ਨਹੀਂ ਤੇ ਕੀ ਲੋੜ ਹੈ ਭੇਜਣ ਦੀ। ਅਸੀਂ ਤੇ ਭੁੱਖਾਂ ਕੱਟ ਕੱਟ ਕੇ ਪਾਲੇ ਬੱਚੇ, ਬੜੇ ਔਖੇ ਬੱਚੇ ਪਾਲੇ।
ਵੇਖੋ ਜੀ, ਮਾਤਾ ਪਿਤਾ ਨੇ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਰੋਮਾਨੀਆ ਭੇਜਿਆ ਸੀ। ਉੱਥੇ ਨੌ ਮਹੀਨੇ ਹੋਏ ਨੇ ਗਏ ਨੂੰ। ਨੌ ਮਹੀਨਿਆਂ ਬਾਅਦ ਉਹਨਾਂ ਦੀ ਜਿਹੜੀ ਆ ਡੈੱਡ ਬੋਡੀ ਅੱਜ ਪਿੰਡ ਪਹੁੰਚ ਰਹੀ ਆ। ਉਹ ਬੱਚਾ ਕਮਾਈ ਕਰਨ ਵਾਸਤੇ ਗਿਆ ਸੀ, ਕਿਉਂਕਿ ਆਰਥਿਕ ਤੰਗੀ ਕਰਕੇ ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ। ਤੇ ਜੇ ਇੱਥੇ ਬੱਚਿਆਂ ਨੂੰ ਰੁਜ਼ਗਾਰ ਮਿਲੇ ਤੇ ਮਾਤਾ ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ? ਪਰ ਇਹ ਜਿਹੜੀ ਘਟਨਾ ਵਾਪਰੀ ਆ, ਇਹ ਸਾਰੇ ਨਗਰ ਵਾਸਤੇ, ਰਿਸ਼ਤੇਦਾਰਾਂ ਵਾਸਤੇ ਵੀ ਬਹੁਤ ਦੁਖਦਾਈ ਆ, ਕਿਉਂ ਕਿ ਜਵਾਨ ਪੁੱਤ ਕਿਸੇ ਦਾ ਤੁਰ ਜਾਵੇ ਇਸ ਦੁਨੀਆ ਤੋਂ, ਕਮਾਈ ਕਰਨ ਵਾਸਤੇ ਗਿਆ ਹੋਵੇ, ਤੇ ਉਹ ਇਸ ਦਾ ਡੱਬੇ ਵਿੱਚ ਪੈ ਕੇ ਡੈੱਡ ਬੋਡੀ ਆਵੇ ਤੇ ਉਸ ਮਾਤਾ ਪਿਤਾ ਦਾ ਕੀ ਹਾਲ ਹੈ, ਤੁਸੀਂ ਵੇਖ ਹੀ ਰਹੇ ਹੋ ਇਸ ਘਰ ਦੇ ਹਾਲਾਤ। ਅਸੀਂ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਦੀ ਜੇ ਕੋਈ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਦਦ ਹੋ ਸਕੇ ਤੇ ਜ਼ਰੂਰ ਕਰਨ।
ਜੀ, ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਦੇ ਮੈਂਬਰਾਂ ਦੇ ਕਿੰਨੇ ਭੈਣ ਭਰਾ ਨੇ ਤੇ ਪਿਤਾ ਜੀ ਕੀ ਕਰਦੇ ਸਨ?
ਪਿਤਾ ਜੀ ਪਹਿਲਾਂ ਗਏ ਸੀ ਬਾਹਰ ਤੇ ਉਹ ਜਿਹੜੀ ਕੰਟਰੀ ਸੀ ਨਾਰਮਲ ਸੀਗੀ ਤੇ ਉੱਥੇ ਵੀ ਕਮਾਈ ਇੰਨੀ ਨਹੀਂ ਕਰ ਸਕਿਆ। ਨੌ ਸਾਲਾਂ ਬਾਅਦ ਇਹਦਾ ਪਿਤਾ ਵੀ ਆਇਆ ਤੇ ਨਾ ਪਿਤਾ ਨੇ ਵੇਖਿਆ ਪੁੱਤਰ ਆਪਣੇ ਨੂੰ ਨੌ ਸਾਲ ਦੇ ਵਿੱਚ ਵਿੱਚ ਤੇ ਨਾ ਪੁੱਤ ਨੇ ਵੇਖਿਆ ਪਿਤ- ਪਿਤਾ ਆਪਣੇ ਨੂੰ। ਉਹ ਬਾਅਦ ਚ ਆਏ ਨੇ, ਉਹ ਫੇਰ ਚਲੇ ਗਏ ਤੇ ਹੁਣ ਇਹਨੂੰ ਭੇਜਿਆ ਸੀ ਇਹਨਾਂ ਨੇ ਮਗਰੋਂ ਵੀ ਇੱਦਾਂ ਚੁੱਕ ਚੁਕਾ ਕੇ ਪੈਸੇ ਕਰਕੇ ਤੇ ਵੀ ਸਾਡਾ ਬੱਚਾ ਕਿਸੇ ਚੰਗੇ ਦੇਸ਼ 'ਚ ਚਲ ਜਾਏਗਾ ਤੇ ਸਾਡੀ ਜਿਹੜੀ ਆਰਥਿਕ ਤੰਗੀ ਆ ਉਹ ਕੱਟੀ ਜਾਏ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਪੱਖੋਂ ਮਦਦ ਕੀਤੀ ਜਾਵੇ।